ਨੱਬੇ ਪਰਸੈਂਟ ਵੋਟ ਭਾਜਪਾ ਨੂੰ ਪੈ ਰਹੀ ਆ। ਇੱਕ ਤਾਂ ਰਾਮ ਮੰਦਿਰ ਦਾ ਮੁੱਦਾ ਹੋ ਗਿਆ ਨਾ, ਦੂਜਾ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਉਹ ਰਾਮ ਮੰਦਿਰ ਦੀ ਵਧਾਈ ਨਹੀਂ ਦਿੱਤੀ, ਕਿਤੇ ਨਾ ਕਿਤੇ ਹਿੰਦੂ ਖਫਾ ਨੇ ਇਹ ਚੀਜ਼ ਨਾਲ।
ਹਾਂਜੀ, ਹੈਗਾ ਰੁਜ਼ਗਾਰ ਕੋਈ ਮੁੱਦਾ ਨਹੀਂਗਾ, ਇਕੱਲਾ ਧਰਮੀ ਮੁੱਦਾ ਇਸ ਵਾਰ।
ਬਾਕੀ ਨਸ਼ਿਆਂ ਵਾਲੇ ਮੁੱਦੇ ਤੇ ਸਰਕਾਰ ਫੇਲ ਹੋ ਗਈ, ਗੁੰਡਾਗਰਦੀ ਵਾਲੇ ਤੇ ਫੇਲ ਹੋ ਗਈ।
ਕਿਉਂ ਹੁੰਦੀ ਹੈ ਯਾਰ? ਤੇ ਸੁਖਪਾਲ ਸਿੰਘ ਖਹਿਰਾ ਦਾ ਕੀ ਪੋਜੀਸ਼ਨ ਆ ਤੁਹਾਡੇ? ਕਿਉਂਕਿ ਉਹ ਵੀ ਇੱਕ ਤਰ੍ਹਾਂ ਦਾ ਆਪਦੇ ਆਪ ਨੂੰ ਜਿਹੜੇ ਹੈਗਾ ਪੰਥਕ ਲੀਡਰ ਹੀ ਕਹਾਉਂਦੇ ਆ ਇੱਕ ਤਰ੍ਹਾਂ ਦਾ, ਉਹ ਕਹਿੰਦੇ ਵੀ ਚੌਥੇ ਨੰਬਰ ਤੇ
ਚੌ ਚੌਥੇ ਨੰਬਰ ਤੇ ਬਈ, ਕਿਉਂਕਿ ਸੁਖਪਾਲ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਦੀ ਇੱਕੋ ਹੀ ਵੋਟ ਸੀ।
ਚਿਹਰੇ ਨੂੰ ਵੋਟ ਪਊਗੀ, ਮੰਨ ਲਾ ਮੋਦੀ, ਰਾਹੁਲ ਜਾਂ ਕੇਜਰੀਵਾਲ ਦੇ ਚਿਹਰੇ ਨੂੰ ਵੋਟ ਪਊਗੀ,
ਪੈਂਤੀ ਲੱਖ ਰੁਪਈਆ ਆਇਆ ਸੈਂਟਰ ਵੱਲੋਂ, ਲੱਗਿਆ ਉਹ ਤੇ ਸਾਰਾ ਪੱਚੀ ਪੱਚੀ ਹੈਗਾ, ਦਸ ਲੱਖ ਉਰਾਂ ਪਰਾਂ ਜੀ ਹੋ ਗਿਆ। ਜੇ ਹੁਣ ਬੋਲ ਦਿਆਂਗੇ ਫਿਰ ਉਹੀ ਗੱਲਾਂ ਵੈਰ ਵਿਰੋਧ ਵਾਲੇ ਗੱਲ ਪੈਂਦੀ।
ਫਿਰ ਗਲ ਪੈਂਦੇ ਆ ਲੋਕ।
ਇਹਦਾ ਬਈ ਜਲੂਸ ਨਿਕਲਿਆ, ਮੀਤ ਹਜ਼ਾਰ ਤੇ ਅਮਨ ਅਰੋੜਾ ਜੀ ਆਏ ਸੀ, ਵੀਡੀਓ ਨਹੀਂ ਬਣਾਉਣ ਦਿੱਤੀ ਮੁੰਡਿਆਂ ਨੂੰ।
ਅੱਛਾ,
ਅੰਮ੍ਰਿਤਪਾਲ ਦਾ ਲਾ ਲਓ ਵਧੀਆ ਬੋਲਬਾਲਾ ਬਣ ਗਿਆ ਨਾ।
ਹੂੰ
ਸਾਡੇ ਸਿਮਰਨਜੀਤ ਸਿੰਘ ਮਾਨ ਸ਼ਾਇਦ ਐਤਕੀ ਦੁਬਾਰਾ ਜਿੱਤਣਗੇ, ਕਿਉਂਕਿ ਉਹਨਾਂ ਦੇ ਚਿਹਰੇ ਹੀ ਆ ਨਾ ਬਾਈ, ਪਾਰਟੀ ਦਾ ਕੋਈ ਨਹੀਂ ਏਡੀ।
ਹੂੰ ਤੁਸੀਂ ਖੁਦ ਸਰਪੰਚ ਰਹੇ ਹੋ ਯਾਰ, ਪਹਿਲਾਂ ਵੀ ਸਰਕਾਰਾਂ ਬਣਦੀਆਂ ਰਹੀਆਂ, ਕਿਸੇ ਸਰਕਾਰ ਨੇ ਮੈਨੂੰ ਲੱਗਦਾ ਨਹੀਂ ਕਿ ਡਿਲੇ ਕੀਤੀਆਂ ਹੋਣ, ਇਹ ਕੀ ਜਿਹੜੀਆਂ ਇਹਨਾਂ ਨੇ ਚੋਣਾਂ ਹੀ ਡਿਲੇ ਕਰਤੀਆਂ।
ਘੱਟੋ ਘੱਟ ਵੀਹ ਗੇੜੇ ਮਾਰਤੇ, ਇੱਕ ਵਾਰ ਉਹਨੇ ਫੋਨ ਨਹੀਂ ਕੀਤਾ ਜਿਹਦੇ ਕੇਸ ਚੱਲਦਾ ਵੀ ਸਾਡੇ ਲੋਕਾਂ ਦੀ ਸਹਿਮਤੀ ਬਣ ਗਈ ਜੀ, ਪੰਚਾਇਤ ਦੇ ਪੱਖ 'ਚ ਜ਼ਮੀਨ ਕਰੋ। ਸੋਮਵਾਰ ਆ ਜਾਓ, ਸੋਮਵਾਰ ਆ ਜਾਓ, ਸੋਮਵਾਰ ਆ ਜਾਓ, ਐਂ ਕਹਿ ਕੇ ਮੋੜ ਦਿੰਦੇ ਨੇ। ਜਦੋਂ ਸੋਮਵਾਰ ਨੂੰ ਜਾਂਦੇ ਹਾਂ, ਸਭ ਚੰਡੀਗੜ੍ਹ ਨੇ, ਸਭ ਚੰਡੀਗੜ੍ਹ ਨੇ। ਲੋਕਾਂ ਨੂੰ ਦੱਸਦੇ ਨੇ ਭਾਈ ਇਹ ਸੈਂਟਰ ਦਾ ਹੈਗਾ, ਸਿਰਫ ਪੰਜਾਬ ਸਰਕਾਰ ਵੱਲੋਂ ਤਾਂ ਛੇ ਲੱਖ ਰੁਪਈਆ ਆਇਆ, ਉਹ ਵੀ ਜਾਣੀ ਕਿ ਮੈਨੂੰ ਤਰੀਕੇ ਨਾਲ ਲਾਉਣ ਨਹੀਂ ਦਿੱਤਾ ਗਿਆ।
ਹਾਂ ਹਾਂ
ਦੋ ਪਾਰਕ ਬਣਾਇਆ, ਕੰਮ ਚੱਲੀ ਜਾਂਦਾ, ਵਿਚਾਲੇ ਜਾਣੀ ਕਿ ਕੰਮ ਰੁਕਣ ਵਾਲਾ ਕੰਮ ਹੀ ਆ। ਪੇਮੈਂਟ ਕੋਲੋਂ ਲਾਈ ਬੈਠਾ, ਪੇਮੈਂਟਾਂ ਹੋ ਨਹੀਂ ਰਹੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਅੱਜ ਤੁਹਾਨੂੰ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ ਜਿਹਨੇ ਕਹਿੰਦਾ ਵੀ ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨਹੀਂ ਗੱਲਾਂ। ਮਤਲਬ ਇੱਕ ਤਾਂ ਹੈਗਾ ਸਾਡੇ ਵਰਗੇ ਜਿਹੜੇ ਫੇਸਬੁੱਕ ਤੇ ਹੀ ਸਾਰਾ ਕੁਝ ਕਰਦੇ ਰਹਿੰਦੇ ਆ ਹਨਾ, ਤੇ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਉਹਨੂੰ ਹਕੀਕਤ 'ਚ ਬਦਲ ਦਿੰਦੇ ਆ। ਤਾਂ ਮੇਰੇ ਨਾਲ ਬਾਈ ਹੈਗਾ ਜੱਗੀ ਸਰਪੰਚ ਲੋਹਾ ਖੇੜਾ ਆ, ਕੌਣ ਨਹੀਂ ਜਾਣਦਾ, ਵੈਸੇ ਇੰਟਰੋਡਕਸ਼ਨ ਦੀ ਲੋੜ ਨਹੀਂ। ਸਰਪੰਚੀ ਵੀ ਲੜੀ, ਕੀਤੀ ਵੀ, ਤੇ ਨਾਲ ਆਪਦਾ ਪੇਜ ਵੀ ਚਲਾਉਂਦਾ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ ਬਾਈ।
ਤੇ ਅੱਜ ਇਹਨਾਂ ਤੋਂ ਜਿਹੜਾ ਆਪਾਂ ਗੱਲ ਕਰਾਂ, ਫਿਲਹਾਲ ਮੈਂ ਲੁਧਿਆਣੇ 'ਚ ਖੜਾ, ਠੀਕ ਆ। ਅੱਜ ਇਹਨਾਂ ਤੋਂ ਕਿਉਂਕਿ ਇਹਨਾਂ ਦਾ ਇੱਕ ਨਿੱਜੀ ਤਜਰਬਾ ਰਿਹਾ ਮੰਨ ਲਾ ਪੋਲਿਟਿਕਸ ਦੇ ਵਿੱਚ ਹਨਾ, ਅੱਜ ਵੋਟਾਂ ਵੀ ਨੇੜੇ ਆ, ਤੇ ਮੇਰਾ ਹੈਗਾ ਵੀ ਇੱਕ ਸਾਂਝਾ ਐਨਾਲਿਸਿਸ ਕੀਤਾ ਜਾਵੇ ਵੀ ਰਾਜਨੀਤੀ ਹੁੰਦੀ ਕੀ ਆ, ਲੋਕ ਕਿਵੇਂ ਸੋਚਦੇ ਆ, ਵੋਟ ਕਿਹਨੂੰ ਪਊ ਤੇ ਕਿਹਦੀ ਸਰਕਾਰ ਬਣਦੇ ਚਾਂਸ ਵੱਧ ਜਾਂਦੇ ਆ ਹਨਾ। ਬਾਈ ਤੁਹਾਡੇ ਤੋਂ ਪਹਿਲਾ ਸਵਾਲ ਇਹ ਹੈ, ਜਦੋਂ ਆਪਾਂ ਕਿਸੇ ਤੋਂ ਵੋਟ ਮੰਗਣ ਜਾਂਦੇ ਆ ਹਨਾ, ਠੀਕ ਹੈ, ਕਿਹੜੇ ਬੰਦੇ ਨੂੰ ਵੋਟ ਪਾਉਂਦਾ?
ਹਾਂਜੀ ਬਾਈ। ਹਾਂਜੀ ਹਾਂ।
ਮੰਨ ਲਾ ਦਸ ਪੰਜ ਬੰਦੇ ਖੜੇ ਆ ਹਰ ਇੱਕ ਦੇ, ਆਪਾਂ ਕਿਸੇ ਪਾਰਟੀ ਦਾ ਕਿਉਂਕਿ ਵਿਚਾਰਧਾਰਾ ਨਹੀਂ ਕਰਦੇ, ਪੰਜ ਬੰਦੇ ਖੜੇ ਆ, ਵੋਟਰ ਕਿਦੋਂ ਵੋਟ ਪਾਉਂਦਾ ਕਿਸੇ ਨੂੰ?
ਹਾਂਜੀ ਹਾਂ। ਵੋਟਰ ਤਾਂ ਬਾਈ ਜਦੋਂ ਕਿਸੇ ਨੂੰ ਚੰਗਾ ਲੱਗਦਾ ਨਾ, ਉਹਦੀ ਵੋਟ ਪਾਉਂਦਾ ਹੈਗਾ।
ਤੇ ਮੰਨ ਲਾ ਚੰਗਾ ਲੱਗਣ ਵਾਸਤੇ ਕੀ ਚਾਹੀਦਾ? ਦਾਰੂ ਨਾਲ ਵੀ ਵੋਟ ਪੈਂਦੀ ਹੈ, ਜਾਂ ਆਪਾਂ ਕਹੀਏ ਜਿਵੇਂ ਅੱਜ ਕੱਲ੍ਹ ਜਾਤ ਪਾਤ ਨਾਲ ਵੋਟ ਪੈਂਦੀ ਹੈ।
ਜ਼ਿਆਦਾਤਰ ਬਾਈ ਵੋਟ ਦਾਰੂ ਨਾਲ ਨਾ, ਜਾਤ ਪਾਤ ਨਾਲ ਜਿਹੜੇ ਮੂਰਖ ਲੋਕ ਨੇ ਉਹ ਪਾਉਂਦੇ ਨੇ। ਜਿਹੜਾ ਕੋਈ ਸਮਝਦਾਰ ਬੰਦਾ ਹੈਗਾ ਉਹ ਤਾਂ ਵੇਖਦਾ ਵੀ ਇਹ ਬੰਦਾ ਪਿੰਡ 'ਚ ਕੋਈ ਕੰਮ ਕਰਵਾਉਣ ਵਾਲਾ ਹੈ ਨਾ, ਕਾਬਲ ਹੈ ਵੀ ਇਹ ਕੰਮ ਕਰਵਾ ਸਕਦਾ ਹੈਗਾ, ਤਾਂ ਉਹਨੂੰ ਵੋਟ ਪਾਉਂਦੇ ਜਿਹੜੇ ਸਮਝਦਾਰ ਹੈਗੇ।
ਜਿਵੇਂ ਮੰਨ ਲਾ ਬਾਈ ਹੁਣ ਪਾਰਟੀਆਂ ਹਨਾ, ਇੱਕ ਦੀ ਸਰਕਾਰ ਹੈ, ਇੱਕ ਦੀਆਂ ਪਹਿਲਾਂ ਸੀਗੀਆਂ ਹਨਾ, ਕੀ ਤੁਹਾਨੂੰ ਲੱਗਦਾ ਜਿਵੇਂ ਆਪਣੀਆਂ ਹੁਣ ਵੋਟਾਂ ਹੋ ਰਹੀਆਂ ਐਮਪੀ ਦੀਆਂ, ਕੀ ਇਹ ਚਿਹਰੇ ਨੂੰ ਵੋਟ ਪਊਗੀ?
ਹੂੰ। ਹਾਂਜੀ। ਹਾਂਜੀ।
ਮੰਨ ਲਾ ਮੋਦੀ, ਰਾਹੁਲ ਜਾਂ ਕੇਜਰੀਵਾਲ ਦੇ ਚਿਹਰੇ ਨੂੰ ਵੋਟ ਪਊਗੀ, ਜਾਂ ਪੇਂਡੂ ਪੱਧਰ ਤੇ ਵੀ ਜਿਹੜੀ ਹੈਗੀ ਹੈ ਪਿੰਡ ਦਾ ਕਿਹੋ ਜਿਹਾ ਮੋਹਰੀ ਹੈ?
ਬਾਈ ਉਹ ਪਾਰਟੀ ਵਾਲਾ ਕੰਮ ਗਿਆ ਹੁਣ। ਹੁਣ ਤੁਸੀਂ ਵੇਖ ਲਓ, ਆਮ ਪਾਰਟੀ ਦੀ ਪਹਿਲਾਂ ਕਿੰਨੀ ਹਵਾ ਸੀ ਦੋ ਹਜ਼ਾਰ ਬਾਈ 'ਚ, ਪਰ ਐਤਕੀ ਜਮਾਂ ਡਾਊਨ ਹੋ ਗਈ ਨਾ।
ਹੂੰ
ਐਤਕੀ ਚਿਹਰਿਆਂ ਨੂੰ ਵੋਟ ਪਊਗੀ ਬਹੁਤ, ਕਿਤੇ ਨਾ ਕਿਤੇ। ਅੰਮ੍ਰਿਤਪਾਲ ਦਾ ਲਾ ਲਓ, ਵਧੀਆ ਬੋਲਬਾਲਾ ਬਣ ਗਿਆ ਨਾ।
ਹੂੰ
ਸਾਡੇ ਸਿਮਰਨਜੀਤ ਸਿੰਘ ਮਾਨ ਸ਼ਾਇਦ ਐਤਕੀ ਦੁਬਾਰਾ ਜਿੱਤਣਗੇ, ਕਿਉਂਕਿ ਉਹਨਾਂ ਦੇ ਚਿਹਰੇ ਹੀ ਆ ਨਾ ਬਾਈ, ਪਾਰਟੀ ਦਾ ਕੋਈ ਹੈ ਨਹੀਂ ਏਡੀ।
ਹੂੰ ਅੱਛਾ, ਮਤਲਬ ਤੁਹਾਨੂੰ ਲੱਗਦਾ ਵੀ ਇਸ ਵਾਰ ਜਿਹੜਾ ਹੈਗਾ ਜਿਹੜਾ ਆਪਾਂ ਕਹੀਏ ਪੰਥਕ ਲਹਿਰ ਹੈਗੀ ਆ ਪੰਜਾਬ ਦੇ ਵਿੱਚ?
ਹੈਗੀ ਬਿਲਕੁਲ ਪੰਥਕ ਲਹਿਰ ਬਾਈ ਤਾਂ ਬਣੀ ਆ, ਕਿਉਂਕਿ ਆਮ ਪਾਰਟੀ ਦੇ ਜਿਹੜੇ ਐਮ ਐਲ ਏ ਆ, ਇਹ ਜਿਹੜੇ ਇਹਨਾਂ ਦੇ ਵਰਕਰ ਉਹਨਾਂ ਦੀ ਸੁਣਨੀ ਹਟ ਗਏ। ਜਿਵੇਂ ਪਹਿਲਾਂ ਹੁੰਦਾ ਸੀ ਨਾ, ਜਿਹੜੇ ਜਿਨ- ਜਿਹੜੇ ਬੰਦੇ ਸਾਨੂੰ ਭੇਡਾਂ ਕਹਿੰਦੇ ਹੁੰਦੇ ਸੀ ਨਾ ਆਮ ਪਾਰਟੀ ਦੇ ਵਰਕਰਾਂ ਨੂੰ, ਉਹਨਾਂ ਨੂੰ ਮੂਹਰੇ ਕਰਤਾ ਤੇ ਭੇਡਾਂ ਕਹਾਉਣ ਵਾਲੇ ਮਗਰ ਹੋ ਗਏ।
ਹਾਂ,
ਉਹ ਚੀਜ਼ ਆ ਹੁਣ ਸਾਡੇ ਪਿੰਡਾਂ 'ਚ ਵੀ ਸਾਰੇ ਕਿਤੇ ਚੱਲੀ ਜਾਂਦਾ ਬਈ ਨਾ, ਸਾਡੇ ਸੁਨਾਮ ਹਲਕੇ 'ਚ ਤਾਂ ਖਾਸ ਕਰਕੇ ਹੈਗਾ ਵੀ ਜਿਹੜੇ ਵਰਕਰ ਨੇ ਇੰਨੇ ਜ਼ਿਆਦਾ ਦੁਖੀ ਨੇ, ਪਰ ਉਹ ਦੱਸ ਇੱਕ ਦੂਜੇ ਨੂੰ ਰਹੇ ਨਹੀਂ, ਕਿਉਂਕਿ ਉਹਨਾਂ ਦੀ ਮਜਬੂਰੀ ਆ ਆਉਣ ਵਾਲੀਆਂ ਸਰਪੰਚੀ ਦੀਆਂ ਵੋਟਾਂ।
ਅੱਛਾ, ਹਾਂ, ਸਰਪੰਚ ਦੀ ਗੱਲ ਹੈ, ਤੁਸੀਂ ਖੁਦ ਸਰਪੰਚ ਰਹੇ ਹੋ ਯਾਰ, ਪਹਿਲਾਂ ਵੀ ਸਰਕਾਰਾਂ ਬਣਦੀਆਂ ਰਹੀਆਂ, ਕਿਸੇ ਸਰਕਾਰ ਨੇ ਮੈਨੂੰ ਲੱਗਦਾ ਨਹੀਂ ਕਿ ਡਿਲੇ ਕੀਤੀਆਂ ਹੁਣ, ਇਹ ਕੀ ਜਿਹੜੀਆਂ ਇਹਨਾਂ ਨੇ ਚੋਣਾਂ ਹੀ ਡਿਲੇ ਕਰਤੀਆਂ ਪਤੰਦਰਾਂ ਨੇ।
ਇਹ ਤਾਂ ਬਈ ਇਹਨਾਂ ਲਈ ਬਹੁਤ ਵੱਡਾ ਉਹ ਆ ਹਨਾ ਫਾਇਦਾ ਇਹ ਚੀਜ਼ਾਂ ਚੋਣਾਂ ਡਿਲੇ ਕਰਨ ਦਾ। ਜੇ ਸਰਪੰਚੀ ਦੀਆਂ ਵੋਟਾਂ ਪਹਿਲਾਂ ਪੈ ਜਾਂਦੀਆਂ ਤਾਂ ਇੱਕ ਸਰਪੰਚ ਜਿੱਦਾਂ ਨਾ, ਤੇ ਸਰਪੰਚ ਹੋਣਗੇ ਸਾਰੀ ਆਮ ਪਾਰਟੀ ਵੱਲੋਂ ਖੜੇ, ਪੰਜ ਹੋ ਗਏ, ਚਾਰ ਹੋ ਗਏ, ਸਾਰੀ ਆਮ ਪਾਰਟੀ ਦੇ ਖਾਸ ਬੰਦੇ ਬਣੇ ਹੋਣਗੇ ਨਾ।
ਹੂੰ
ਜਿਹੜਾ ਇੱਕ ਜਿੱਤ ਗਿਆ ਉਹਨੂੰ ਐਮ ਐਲ ਏ ਲਵੇ ਲਾਊ, ਉਹ ਫੁੱਲਾਂ ਦੇ ਹਾਰ ਜੇ ਲੈ ਕੇ ਜਾਊ, ਗੁਲਦਸਤੇ ਜੇ। ਜਿਹੜੇ ਫਿਰ ਚਾਰ ਹੋਣਗੇ ਉਹ ਤਾਂ ਮੱਚ ਜਾਣਗੇ, ਫਿਰ ਉਹਨਾਂ ਨੇ ਵਿਰੋਧ 'ਚ ਹੀ ਚੱਲਣਾ ਗਾ। ਤਾਂ ਕਰਕੇ ਹੁਣ ਉਹ ਫਸਾ ਕੇ ਖੜਾਏ ਹੋਏ ਨੇ।
ਤੇ ਜਿਹੜੀਆਂ ਬਾਈ ਮੰਨ ਲਓ ਜਿਹੜਾ ਹੈਗਾ ਹੁਣ ਇਸ ਵਕਤ ਆ, ਕੀ ਲੱਗਦਾ ਪੰਜਾਬ ਦੇ ਵਿੱਚ ਜਿਵੇਂ ਮੰਨ ਲਾ ਭਾਜਪਾ ਹੀ ਬਹੁਤ ਆ ਗਈ ਬਾਈ?
ਹੂੰ ਭਾਜਪਾ ਬਈ ਹਿੰਦੂ ਵੋਟ ਹੈ ਜਿਹੜੀ, ਨੱਬੇ ਪਰਸੈਂਟ ਵੋਟ ਭਾਜਪਾ ਨੂੰ ਪੈ ਰਹੀ ਆ। ਇੱਕ ਤਾਂ ਰਾਮ ਮੰਦਿਰ ਦਾ ਮੁੱਦਾ ਹੋ ਗਿਆ ਨਾ, ਦੂਜਾ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਉਹ ਰਾਮ ਮੰਦਿਰ ਦੀ ਵਧਾਈ ਨਹੀਂ ਦਿੱਤੀ, ਕਿਤੇ ਨਾ ਕਿਤੇ ਹਿੰਦੂ ਖਫਾ ਨੇ ਇਹ ਚੀਜ਼ ਨਾਲ।
ਹਾਂਜੀ, ਮਤਲਬ ਤੁਹਾਨੂੰ ਇਹ ਜਿਹੜਾ ਹੈਗਾ ਰੁਜ਼ਗਾਰ ਕੋਈ ਮੁੱਦਾ ਨਹੀਂ ਗਾ, ਇਕੱਲਾ ਧਾਰਮਿਕ ਮੁੱਦਾ ਇਸ ਵਾਰ।
ਬਈ ਹੈ ਸ਼ੁਰੂ ਤੋਂ ਧਰਮ ਚੱਲਦਾ ਆਉਂਦਾ ਹੈਗਾ।
ਜੇ ਮੈਂ ਇੱਕ ਗੱਲ ਕਰਦੇ ਆ ਵੀ
ਯਾਰ ਰੁਜ਼ਗਾਰ ਦੇ ਕੋਈ ਦੇਵੇ ਨਾ, ਆਪਾਂ ਵੀ ਉਹਨੂੰ ਚੰਗਾ ਨਹੀਂ ਮੰਨਦੇ ਹੈਗੇ। ਹੁਣ ਕੋਈ ਫੈਕਟਰੀ ਲਾ ਦੀ ਆ ਤੁਹਾਡੇ ਏਰੀਏ 'ਚ ਨਾ, ਉਹਨੇ ਸੌ ਡੇਢ ਸੌ ਕਿੱਲਾ ਕਵਰ ਕਰ ਲਿਆ, ਆਪਾਂ ਉਹਨਾਂ ਨਾਲ ਮੰਗਾਂ ਪਤਾ ਕੀ ਰੱਖਾਂਗੇ?
ਹਾਂ,
ਆਪਾਂ ਇਹ ਨਹੀਂ ਕਹਿੰਦੇ ਸਾਨੂੰ ਰੇਟ ਵੱਧ ਦਿਓ, ਜਾਂ ਇਹ ਨਹੀਂ ਕਹਿੰਦੇ ਵੀ ਸਾਡੇ ਬੰਦਿਆਂ ਨੂੰ ਇੱਥੇ ਰੁਜ਼ਗਾਰ ਪਹਿਲ ਦੇ ਆਧਾਰ ਤੇ ਮਿਲਣਾ ਚਾਹੀਦਾ, ਵੀ ਸਾਡੇ ਪਿੰਡ 'ਚ ਫੈਕਟਰੀ ਲੱਗੀ ਆ, ਪਹਿਲਾਂ ਕੋਟਾ ਸਾਡੇ ਪਿੰਡ ਦਾ ਹੋਣਾ ਚਾਹੀਦਾ। ਬਸ ਸਾਡਾ ਮੁੱਦਾ ਇਹੀ ਹੋਊਗਾ ਜੀ, ਲਾ ਦਿਓ, ਚੱਕ ਲਓ ਝੰਡੇ, ਲਾ ਦਿਓ ਨਾਰੇ, ਵੀ ਇਹ ਫੈਕਟਰੀ ਲੱਗਣੀ ਨਹੀਂ ਦੇਣੀ ਹੈਗੀ।
ਮਤਲਬ
ਜੇ ਫੈਕਟਰੀ ਲੱਗੂ ਤਾਂ ਰੁਜ਼ਗਾਰ ਮਿਲੂਗਾ।
ਮਤਲਬ ਤੁਹਾਡਾ ਇਹ ਕਹਿਣਾ ਵੀ ਜਿਹੜਾ ਸਾਡਾ ਆਪਾਂ ਗੱਲ ਕਰੀਏ ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ ਜਿਹੜੀਆਂ ਬਹਿ ਕੇ ਲੜਦੀਆਂ ਵੀ ਭਾਈ ਜਿਵੇਂ ਮੰਨ ਲਾ ਤੁਹਾਡੇ ਧੌਲੇ ਛੰਨੇ ਮਿਲੇ,
ਬਈ ਲੜਨਾ ਹੱਕਾਂ ਵਾਸਤੇ ਲੜੋ ਨਾ, ਪਰ ਆਹ ਜਿੱਥੇ ਰੁਜ਼ਗਾਰ ਦਾ ਕੋਈ ਆਪਾਂ ਨੂੰ ਮੌਕਾ ਮਿਲਦਾ ਉੱਥੇ ਆਪਾਂ ਗੱਲਾਂ ਬਾਤਾਂ ਕਰੀਏ ਹਨਾ। ਜਿਵੇਂ ਆਪਾਂ ਕੀ ਚਾਹੀਦਾ ਵੀ ਸਾਡੀ ਹਵਾ ਪ੍ਰਦੂਸ਼ਿਤ ਨਾ ਹੋਵੇ, ਸਾਡਾ ਪਾਣੀ ਪ੍ਰਦੂਸ਼ਣ ਸਾਡਾ ਪਾਣੀ ਪ੍ਰਦੂਸ਼ਿਤ ਨਾ ਹੋਵੇ ਨਾ, ਵੀ ਉਹਦੇ ਵਾਸਤੇ ਤੁਸੀਂ ਪੁਖਤਾ ਕੀ ਪ੍ਰਬੰਧ ਕੀਤੇ ਆ, ਸਵਾਲ ਤਾਂ ਇਹ ਕਰਨੇ ਹੁੰਦੇ ਆ।
ਹਾਂ,
ਬਸ ਅੰਨੇ ਥੇ ਜਾ ਕੇ ਆਪਾਂ ਧਰਨਾ ਲਾ ਦਿੰਦੇ ਹਾਂ, ਕੰਮ ਬੰਦ ਕਰ ਦਿੰਦੇ ਹਾਂ।
ਮਤਲਬ ਇਹ ਜਿਹੜਾ ਹੈਗਾ ਤੁਹਾਡੀ ਗੱਲ ਜਿਹੜਾ ਹੈਗਾ ਬਹੁਤ ਲੋਕ ਤੁਹਾਡੇ ਨਾਲ ਇਹਦੇ ਗੱਲ ਨਾਲ ਸਹਿਮਤ ਵੀ ਹੋਣਗੇ, ਸਹਿਮਤ ਵੀ ਹੋਣਗੇ, ਉਹ ਚੀਜ਼ਾਂ ਅਲੱਗ ਆ ਹਨਾ।
ਹਾਂਜੀ ਹਾਂ,
ਤੁਸੀਂ ਜਿਵੇਂ ਪਿੰਡੋਂ ਉੱਠ ਕੇ ਸਰਪੰਚ ਬਣੇ ਹਨਾ, ਜਿਹੜੇ ਭਗਵੰਤ ਸਿੰਘ ਮਾਨ ਆ ਜਿਹੜੇ ਇੱਕ ਮੰਨ ਲਾ ਕਮੇਡੀਅਨ ਸੀ, ਪਿੰਡੋਂ ਉੱਠ ਕੇ ਆਪਾਂ ਕਹੀਏ ਇੱਕ ਆਮ ਜਿਹੇ ਮਾਸਟਰ ਦਾ ਮੁੰਡਾ ਜਿਹੜਾ ਮੁੱਖ ਮੰਤਰੀ ਬਣਿਆ, ਕਿੱਦਾਂ ਯਾਰ ਲੱਗਦਾ?
ਹਾਂਜੀ ਹਾਂ,
ਸਹੀ ਸਹੀ ਦੇ, ਆਪਾਂ ਕਿਸੇ ਦੀ ਆਪਾਂ ਚਾਪਲੂਸ ਨਹੀਂ ਕਰਦੇ, ਕਿਸੇ ਦਾ ਆਪਾਂ ਜਾਣ ਕੇ ਵਿਰੋਧ ਨਹੀਂ ਕਰਨਾ।
ਹਾਂਜੀ ਹਾਂ
ਉਹ ਭਗਵੰਤ ਮਾਨ ਤੇ ਅੱਜ ਦੇ ਭਗਵੰਤ ਮਾਨ ਚ ਕੀ ਫਰਕ?
ਬਾਈ, ਫਰਕ ਤਾਂ ਖੈਰ ਪਿਆ, ਤਿੰਨ ਚਾਰ ਕੰਮ ਉਹਨਾਂ ਨੇ ਖੈਰ ਵਧੀਆ ਵੀ ਕਰਤੇ ਐਵੇਂ ਆਖੀ ਨਾ, ਜਿਵੇਂ ਖੇਤਾਂ ਵਾਲੀ ਲਾਈਟ ਆ ਚੌਵੀ ਘੰਟਿਆਂ ਵਾਂਗੂ ਚੱਲੀ ਜਾਂਦੀ ਹੈਗੀ, ਬਿਜਲੀ ਦਾ ਬਿੱਲ ਆ ਜ਼ੀਰੋ ਆਉਂਦਾ ਹੈਗਾ, ਅੱਜ ਮੈਨੂੰ ਵੀ ਜ਼ੀਰੋ ਆਇਆ ਨਾ।
ਹਾਂ ਜੀ,
ਤੇ ਬਾਕੀ ਨਸ਼ਿਆਂ ਵਾਲੇ ਮੁੱਦੇ ਤੇ ਸਰਕਾਰ ਫੇਲ ਹੋ ਗਈ, ਗੁੰਡਾਗਰਦੀ ਵਾਲੇ ਤੇ ਫੇਲ ਹੋ ਗਈ, ਕਿਉਂਕਿ ਕੰਟਰੋਲ ਕਰ ਨਹੀਂ ਰਹੇ।
ਕਿਉਂ ਹੁੰਦੀ ਹੈ ਯਾਰ?
ਪਤਾ ਨਹੀਂ ਤਾਂ ਕੋਈ ਨੀਚੇ ਵਾਲੇ ਐਮ ਐਲ ਏ ਨਹੀਂ ਕਰ ਰਹੇ ਹਨਾ, ਜਾਂ ਕੋਈ ਪ੍ਰਸ਼ਾਸਨ ਇਹਨਾਂ ਦਾ ਸਾਥ ਨਹੀਂ ਦੇ ਰਿਹਾ।
ਇੱਕ ਤਾਂ ਨਸ਼ਾ ਜਿਹੜਾ ਹੈਗਾ ਜਿਉਂਦਾ ਤਿਉਂ, ਦੂਸਰਾ ਕੀ ਕਿਹਾ ਸੀ ਤੁਸੀਂ
ਦੂਸਰਾ ਆਪਣਾ ਆਹ ਲੁੱਟਾਂ ਖੋਹਾਂ, ਮਾਰ ਧਾੜੇ, ਗੁੰਡਾਗਰਦੀ ਵਧੀ ਹੋਈ ਹੈਗੀ।
ਯਾਰ?
ਤੁਸੀਂ ਮਾੜੇ ਜਿਹੇ ਕਾਮਯਾਬ ਹੋ ਜਾਓ, ਨਾਲ ਦੀ ਨਾਲ ਧਮਕੀਆਂ ਆਉਣ ਲੱਗ ਜਾਂਦੀਆਂ ਨੇ।
ਅੱਜ ਦੀ ਘੜੀ ਉਹੀ ਗੱਲ ਆ ਵੀ ਮੂਸੇਵਾਲੇ ਨੇ ਵੀ ਕਿਹਾ ਸੀਗਾ ਵੀ ਜਿਹੜਾ ਹੈਗਾ ਵੀ ਜਦੋਂ ਬੰਦਾ ਕਾਮਯਾਬ ਹੁੰਦਾ ਉਹੀ ਤਰੱਕੀ ਉਹਦੀ ਮੌਤ ਦਾ ਕਾਰਨ ਬਣ ਜਾਂਦੀ ਹੈ।
ਹਾਂਜੀ ਹਾਂ, ਬਣਦੀ ਹੈ।
ਅੱਜ ਇਹ ਸਿਸਟਮ ਇਹ ਵੀ ਹੈ, ਇਕੱਲਾ ਇੱਥੇ ਨਹੀਂ, ਕੈਨੇਡਾ ਦੇ ਵਿੱਚ ਵੀ
ਸਰਕਾਰ ਕੰਟਰੋਲ ਨਹੀਂ ਕਰ ਰਿਹਾ ਵੀ ਕੰਟਰੋਲ ਕਰਨਾ ਕੋਈ ਵੱਡੀ ਗੱਲ ਨਹੀਂ, ਸਿਰਫ ਦੋ ਦਿਨਾਂ 'ਚ ਇਹ ਕਹਦੇ ਹਨਾ, ਮੰਨ ਲਓ ਤੁਸੀਂ ਮੈਨੂੰ ਮਾਰਤਾ, ਮਿੱਥ ਕੇ ਮਾਰਿਆ ਗਾ, ਤਾਂ ਬਰੋਬਰ ਤੁਹਾਡਾ ਕਤਲ ਹੋਵੇ, ਉਸੇ ਥਾਂ ਤੇ ਜਾ ਕੇ ਹੋਵੇ।
ਜੀ।
ਪੰਜ ਸੱਤ ਕਤਲ ਕਰਦੇ ਸਰਕਾਰ ਇਦਾਂ, ਤੇ ਬੰਦੇ ਦੇ ਹੱਥ ਥੱਪੜ ਮਾਰਨ ਤੋਂ ਪਹਿਲਾਂ ਵੀ ਕੰਮਣ, ਗੋਲੀ ਤਾਂ ਬਹੁਤ ਵੱਡੀ ਗੱਲ ਹੈਗੀ। ਜੇ ਪੰਜ ਚਾਰ ਇਦਾਂ ਭੜਕਾਏ ਜਾਣ, ਸਾਰਾ ਕੰਮ ਹੀ ਸੈੱਟ ਹੋ ਜੇ।
ਹੂੰ
ਸਰਕਾਰ ਮਾਰ ਰਹੀ ਹੈ, ਜਿਹੜੇ ਛੋਟੇ ਮੋਟੇ ਜਿਹੇ ਗੈਂਗਸਟਰ ਹੁੰਦੇ ਆ, ਪੰਜ ਚਾਰ ਵੱਡਿਆਂ ਨੂੰ ਮਾਰੇ ਤਾਂ ਕੰਮ ਸੈੱਟ ਹੋਊਗਾ।
ਬਿਲਕੁਲ।
ਜਿਵੇਂ ਕੋਈ ਲੁੱਟ ਖੋਹ ਕਰਦਾ ਹਨਾ ਬਾਈ, ਤਾਂ ਉਹਦੀ ਪ੍ਰਾਪਰਟੀ ਜ਼ਬਤ ਕੀਤੀ ਜਾਵੇ।
ਹੂੰ
ਹੁਣ ਮੈਂ ਕੋਈ ਚੋਰੀ ਕਰ ਲਈ, ਮੰਨ ਲਓ ਚੋਰੀ ਕਰ ਲਈ, ਉਹ ਤਿੰਨ ਚਾਰ ਸਾਲ ਕੇਸ ਚੱਲੂਗਾ, ਚੋਰੀ ਦੀ ਬਰਾਮਦੀ ਵੀ ਹੋਣੀ, ਮੈਨੂੰ ਦੋ ਮਹੀਨੇ ਦੀ ਸਜ਼ਾ ਹੋ ਜਾਊਗੀ। ਜਿਹਦੀ ਚੋਰੀ ਹੋਈ ਆ ਉਹਦਾ ਤਾਂ ਵੀਹ ਤੀਹ ਲੱਖ ਦਾ ਨੁਕਸਾਨ ਹੋ ਗਿਆ ਨਾ।
ਬਿਲਕੁਲ।
ਉਹੀ ਜੇ ਮੇਰੀ ਪ੍ਰਾਪਰਟੀ ਖੋਹ ਕੇ ਸਰਕਾਰ ਉਹਨੂੰ ਦੇਵੇ ਤਾਂ ਅਗਲਾ ਹੋਰ ਸੋਚੇ ਵੀ ਯਾਰ ਜੇ ਚੋਰੀ ਕਰੂੰ ਮੇਰਾ ਸਾਰਾ ਕੁਝ ਹੀ ਵਗ ਜਾਊਗਾ।
ਮਤਲਬ ਕਿ ਜੱਗੀ ਸਰਪੰਚ ਜਿਹੜਾ ਸੰਵਿਧਾਨ ਦੇ ਵਿੱਚ ਚੇਂਜਾਂ ਚਾਹੁੰਦਾ ਮੋਟੇ ਤੌਰ ਤੇ ਜਿਹੜਾ ਆਪਾਂ ਗੱਲ ਕਰੀਏ।
ਚਾਹੁੰਦੇ ਆ ਬਈ,
ਤੇ ਇੱਕ ਜਿਹੜਾ ਹੈਗਾ ਯਾਰ ਪਿੰਡਾਂ ਦੇ ਵਿੱਚ ਵੀ ਜਿਹੜਾ ਅੱਜ ਕੱਲ ਬੀਜੇਪੀ ਪਸਰ ਰਹੀ ਹੈ ਹਨਾ, ਇਹ ਕੀ ਕਾਰਨ ਆ ਯਾਰ ਬੀਜੇਪੀ ਨੂੰ ਇੰਨਾ ਪਿਆਰ ਕਿਵੇਂ ਕਰਨ ਲੱਗੇ ਲੋਕ?
ਆ ਰਹੀ ਆ ਬਈ। ਹਾਂ,
ਪਹਿਲਾਂ ਗਾਲਾਂ ਕੱਢਦੇ ਸੀ।
ਬੀਜੇਪੀ ਨੂੰ ਸਿਰਫ ਬਈ ਮੰਨ ਲਓ ਜਿਹੜੇ ਜ਼ਿਮੀਂਦਾਰ ਕਿਸਾਨੀ ਵਾਲੇ ਨੇ ਉਹ ਨਫ਼ਰਤ ਕਰਦੇ ਹੈਗੇ, ਉਹ ਵੀ ਆ ਰੌਲਾ ਹਨਾ ਇਹਦਾ, ਮੰਨ ਲਓ ਚਲੋ ਕਿਸਾਨੀ ਜ਼ਮੀਨ ਵਾਲਾ। ਬਾਕੀ ਹਿੰਦੂ ਵੋਟ ਤਾਂ ਬੀਜੇਪੀ ਦੀ ਹੈਗੀ ਤੇ ਐਸ ਸੀ ਬੀ ਸੀ ਵੋਟ ਵੀ ਜਾਣੀ ਕਿ ਬੀਜੇਪੀ ਨੂੰ ਬਹੁਤ ਜਾਊਗੀ।
ਇੱਕ ਮੈਂ ਤੈਨੂੰ ਪੁੱਛਦਾ ਬਾਈ, ਜਿਵੇਂ ਮੰਨ ਲਓ ਤੁਸੀਂ ਕਹਿੰਦਾ ਇਸ ਵਾਰ ਪੰਥਕ ਲਹਿਰ ਚੱਲ ਰਹੀ ਹੈ ਹਨਾ, ਤੁਹਾਡੇ ਤੁਸੀਂ ਕਹਿ ਰਹੇ ਹੋ ਅੰਮ੍ਰਿਤਪਾਲ ਦੀ ਗੱਲ ਕੀਤੀ ਹੈ, ਸਿਮਰਜੀਤ ਮਾਨ ਦੀ ਗੱਲ ਕੀਤੀ ਹੈ ਹਨਾ, ਤੇ ਜਿੰਨੀ ਆਪਾਂ ਕਹੀਏ ਸਿੱਖਾਂ ਵਾਲੇ ਪਾਸੇ ਜਾਊਗੀ ਤਾਂ ਫਿਰ ਉਹਨਾਂ ਹਿੰਦੂਆਂ ਵਾਲੇ ਪਾਸੇ ਵੀ ਜਾਊਗਾ, ਤਾਂ ਇਹਦਾ ਫਾਇਦਾ।
ਹਾਂਜੀ ਹਾਂ, ਉਹ ਵੋਟ ਪਾੜ ਗਈ ਨਾ ਬਾਈ, ਜਿਹੜੀ ਵੋਟ ਆਮ ਪਾਰਟੀ ਨੂੰ ਪੈਣੀ ਸੀ ਉਹ ਬੀਜੇਪੀ ਨੂੰ ਵਗ ਗਈ। ਜਿਹੜੀ ਪਿੰਡਾਂ ਵਾਲੀ ਵੋਟ ਆ ਇਹ ਤਾਂ ਪੈਣੀ ਪੈਣੀ ਹੈਗੀ ਸਿਮਰਜੀਤ ਮਾਨ ਨੂੰ। ਸਾਡੇ ਪਿੰਡਾਂ ਤੋਂ ਪਿਛਲੀ ਵਾਰ ਵੀ ਵੋਟ ਵਧੀ ਸੀ, ਐਤਕੀ ਤਾਂ ਜ਼ਿਆਦਾ ਵਧਣ ਦੇ ਚਾਂਸ ਨੇ।
ਤੇ ਸੁਖਪਾਲ ਸਿੰਘ ਖਹਿਰਾ ਦਾ ਕੀ ਪੋਜੀਸ਼ਨ ਆ ਤੁਹਾਡੇ? ਕਿਉਂਕਿ ਉਹ ਵੀ ਇੱਕ ਤਰ੍ਹਾਂ ਦਾ ਆਪਦੇ ਆਪ ਨੂੰ ਜਿਹੜੇ ਹੈਗੇ ਪੰਥਕ ਲੀਡਰ ਹੀ ਕਹਾਉਂਦੇ ਆ ਇੱਕ ਤਰ੍ਹਾਂ ਦਾ, ਉਹ ਕਹਿੰਦੇ ਵੀ ਚੌਥੇ ਨੰਬਰ ਤੇ।
ਚੌ ਚੌਥੇ ਨੰਬਰ 'ਤੇ ਬਾਈ, ਕਿਉਂਕਿ ਸੁਖਪਾਲ ਖਹਿਰਾ ਤੇ ਸਿਮਰਜੀਤ ਸਿੰਘ ਮਾਨ ਦੀ ਇੱਕੋ ਹੀ ਵੋਟ ਸੀ, ਪਰ ਸੁਖਪਾਲ ਖਹਿਰਾ ਦੀ ਉਹ ਹਵਾ ਬਣੀ ਨਹੀਂ ਹੈਗੀ ਵਾਲੇ।
ਅੱਛਾ,
ਸਿਮਰਜੀਤ ਮਾਨ ਦੇ ਜਿਹੜੇ ਵਰਕਰ ਨੇ ਨਾ, ਹੁਣ ਇੰਨੀ ਧੁੱਪ 'ਚੋਂ ਘਰੋਂ ਘਰੀ ਫਿਰਦੇ ਨੇ।
ਹਾਂ, ਅੱਛਾ
ਆਮ ਪਾਰਟੀ ਵਾਲੇ ਵੀ ਇਹ ਕਹਿੰਦੇ ਸਵਾਦ ਦੇਖੋ ਕੁਛ ਨਹੀਂ ਹੁੰਦਾ, ਨੋਟਾਂ ਨੂੰ ਵੋਟਾਂ ਪਾ ਕੇ ਆਵਾਂਗੇ। ਮੈਂ ਘੱਟੋ ਘੱਟ ਐਂ ਮੰਨ ਵੀ ਮੈਂ ਵੀ ਆਮ ਪਾਰਟੀ 'ਚ ਰਿਹਾ ਬਈ ਨਾ, ਦੋ ਹਜ਼ਾਰ ਚੌਦਾਂ ਥੱਲੇ ਤੁਰੇ ਹੋਇਆ।
ਅੱਛਾ,
ਚੱਲ ਹੁਣ ਤਾਂ ਨਹੀਂ ਮੈਂ ਆਪਾਂ ਨਾਲ ਹੈਗੇ ਐਵੇਂ ਆਖੀਏ, ਕਿਉਂਕਿ ਸਾਡਾ ਐਮ ਐਲ ਏ ਜਿਹੜਾ ਉਹ ਮੇਰੀ ਇੱਕ ਪਰਸੈਂਟ ਵੀ ਨਹੀਂ ਸੁਣਦਾ, ਉਹ ਗੱਲਾਂ ਵੀ ਨਹੀਂ ਸੁਣਦਾ ਉਹ ਜਿਹੜੀਆਂ ਜਾਇਜ਼ ਨੇ ਨਾ।
ਹਾਂ ਹਾਂ,
ਨਜਾਇਜ਼ ਤਾਂ ਆਪਾਂ ਕਰਾਉਣੀ ਕੀ ਹੈਗਾ। ਜਿਵੇਂ ਸਾਡੇ ਪੰਚਾਇਤੀ ਜ਼ਮੀਨ ਦਾ ਰੌਲਾ ਸੀ ਤੇ ਭਗਵੰਤ ਮਾਨ ਨੇ ਬਹੁਤ ਵਧੀਆ ਫੈਸਲਾ ਲਿਆ ਵੀ ਪੰਚਾਇਤੀ ਜ਼ਮੀਨ ਪੰਚਾਇਤਾਂ ਕੋਲੇ ਹੋਵੇ।
ਅੱਛਾ ਜੀ,
ਨੱਬੇ ਪਰਸੈਂਟ ਲੋਕਾਂ ਨੇ ਲਿਖਤੀ ਰੂਪ 'ਚ ਦੇਤਾ ਵੀ ਆਹ ਜ਼ਮੀਨ ਅਸੀਂ ਪੰਚਾਇਤ ਨੂੰ ਛੱਡ ਚੁੱਕੇ ਹਾਂ।
ਹੂੰ
ਪਰ ਸਾਡੇ ਐਮ ਐਲ ਏ ਤੋਂ ਮੈਂ ਘੱਟੋ ਘੱਟ ਵੀਹ ਗੇੜੇ ਮਾਰਤੇ, ਇੱਕ ਵਾਰ ਉਹਨੇ ਫੋਨ ਨਹੀਂ ਕੀਤਾ ਜਿਹਦੇ ਕੇਸ ਚੱਲਦਾ।
ਵੀ ਸਾਡੇ ਲੋਕਾਂ ਦੀ ਸਹਿਮਤੀ ਬਣ ਗਈ ਜੀ, ਪੰਚਾਇਤ ਦੇ ਪੱਖ 'ਚ ਜ਼ਮੀਨ ਕਰੋ। ਸੋਮਵਾਰ ਆ ਜਾਓ, ਸੋਮਵਾਰ ਆ ਜਾਓ, ਸੋਮਵਾਰ ਆ ਜਾਓ, ਐਂ ਕਹਿ ਕੇ ਮੋੜ ਦਿੰਦੇ ਨੇ। ਜਦੋਂ ਸੋਮਵਾਰ ਨੂੰ ਜਾਂਦੇ ਹਾਂ, ਸਭ ਚੰਡੀਗੜ੍ਹ ਨੇ, ਸਭ ਚੰਡੀਗੜ੍ਹ ਨੇ। ਜੇ ਚੰਡੀਗੜ੍ਹ ਨੇ ਨਾ, ਸਭ ਦਿੱਲੀ ਨੇ। ਐਂ ਸਾਨੂੰ ਲਮਕਾ ਕੇ ਰੱਖਿਆ, ਜਿਹਨੂੰ ਕਿ ਇੰਨੇ ਦੁਖੀ ਹੋ ਗਏ ਯਾਰ, ਜੀ ਕਰਦਾ ਵੋਟ ਪਾਉਣੀ ਨਾ ਜਾ ਹੁਣ।
ਮੰਨ ਇੱਕ ਇੱਕ ਇਸ ਵਾਰ ਇਹ ਵੀ ਹੈ ਯਾਰ, ਜਿਹੜੇ ਹਿਸਾਬ ਨਾਲ ਬਾਈ ਦੇਖਿਆ ਜਾਵੇ ਝੰਡੇ ਤਾਂ ਮੈਂ ਕਹਣਾ ਜਿਵੇਂ ਮੰਨ ਲਾ ਹੁਣ ਆਪਾਂ ਪਿੰਡ ਦੇ ਵਿੱਚ ਮੈਂ ਕਹਣਾ ਪੰਜ ਸੱਤ ਘਰਾਂ ਦੇ ਲੱਗੇ ਆ ਕਿਸੇ ਵੀ ਪਾਰਟੀ ਦੇ, ਕਹਿਣਾ ਮੈਂ ਨਹੀਂ ਕਹਿੰਦਾ ਕਿਸੇ ਖਾਸ ਦੇ, ਹਨਾ।
ਹੂੰ ਹਾਂ ਹਾਂ ਬਈ, ਲੋਕ ਸਿਆਣੇ ਹੋ ਗਏ
ਤੇ ਲੋਕ ਸਿਆਣੇ ਹੋ ਗਏ ਤਾਂ ਲੋਕ ਵੋਟਰ ਕਿਤੇ ਡਿਪਰੈਸ਼ਨ 'ਚ ਤਾਂ ਨਹੀਂ ਜਾ ਵੜਿਆ ਵੀ ਪਾ ਕੇ ਕਿਹਨੂੰ ਸਾਰਿਆਂ ਤੋਂ ਪਾ ਲਗਾ।
ਬਈ। ਮੈਨੂੰ ਖੁਦ ਨਹੀਂ ਪਤਾ ਮੈਂ ਕਿਹਨੂੰ ਵੋਟ ਪਾਊਂ ਐਤਕੀ।
ਉਹ
ਮੈਂ ਹੁਣ ਮੰਨ ਲਓ ਮੈਂ ਆਮ ਪਾਰਟੀ ਨੂੰ ਵੋਟ ਪਾਦਾ ਹਨਾ, ਪਰ ਹੁਣ ਜਦੋਂ ਸਾਡਾ ਐਮ ਐਲ ਏ ਨਹੀਂ ਸੁਣਦਾ, ਫਿਰ ਮੈਂ ਵੋਟ ਵੀ ਕਿਉਂ ਪਾਊਂਗਾ? ਕੰਮ ਤਾਂ ਕੋਈ ਹੁੰਦਾ ਨਹੀਂ ਹੈਗਾ ਬਈ ਹਨਾ।
ਹਾਂ
ਮੰਨ ਲਓ ਕਣਕ ਵਾਲੇ ਕਾਰਡ ਨੇ, ਇੱਕ ਕਾਰਡ ਵੀ ਨਹੀਂ ਭਗਵੰਤ ਮਾਨ ਨੇ ਬਣਾਇਆ ਹੈਗਾ ਸਰਕਾਰ ਨੇ।
ਅੱਛਾ।
ਕਿੰਨੇ ਵਾਰ ਆਪਾਂ ਕਰਤੀ ਮੰਗ ਨਾ ਇਹ ਵੀ ਜਿਹੜੇ ਅਮੀਰ ਨੇ ਉਹਨਾਂ ਦੇ ਕੱਟ ਕੇ ਗਰੀਬਾਂ ਦੇ ਬਣਾ ਦਿਓ ਜੀ। ਕਿਉਂ, ਕਿੱਡੀ ਗੱਲ ਹੈ, ਸਰਕਾਰ ਨਫੇ 'ਚ ਰਹੂਗੀ, ਕਿਉਂਕਿ ਮੰਨ ਲਓ ਵੀ ਵੀਹ ਪਰਸੈਂਟ ਕੋਟਾ ਸਰਕਾਰ ਕੋਲੇ ਬਚ ਜਾਊਗਾ ਜੇ ਦੁਬਾਰਾ ਇਨਕੁਆਰੀ ਕਰਕੇ ਕਾਰਡ ਬਣਾਉਣੇ ਹੋਣ।
ਹੂੰ
ਸਰਕਾਰੀ ਮੁਲਾਜ਼ਮ, ਪੁਲਿਸ ਵਾਲੇ ਕਣਕ ਵਾਲੇ ਕਾਰਡ ਬਣਾਈ ਬੈਠੇ ਹੈਗੇ, ਹੋਰ ਮੁਲਾਜ਼ਮ ਵੀ ਕਾਰਡ ਬਣੇ ਹੋਏ ਆ।
ਮੰਨ ਲਓ ਤੁਸੀਂ ਜਿਹੜਾ ਹੈਗਾ ਧਰਾਤਲ ਤੇ ਰਹਿੰਦੇ ਹੋ ਪਿੰਡ ਦੇ, ਫਿਲਹਾਲ ਤੁਸੀਂ ਸਰਪੰਚ ਵੀ ਹੋ, ਪਿੰਡ ਦੇ ਲੋਕਾਂ ਦੀਆਂ ਕਿਹੋ ਜਿਹੀਆਂ ਸਮੱਸਿਆਵਾਂ ਨੇ?
ਹੂੰ
ਤੁਹਾਡੇ ਪਿੰਡ ਦੀਆਂ ਗੱਲ ਕਰ ਲਗੇ, ਤੁਸੀਂ ਕਾਫੀ ਜ਼ੋਰ ਲਾਇਆ, ਤੁਸੀਂ ਕਹਤਾ ਵੀ ਅਗਲੀ ਵਾਰੀ ਆਪਾਂ ਇਲੈਕਸ਼ਨ ਨਹੀਂ ਲੜਦੇ, ਕੀ ਕਾਰਨ ਹੋ ਗਿਆ?
ਕਾਰਨ ਤਾਂ ਬਈ ਇੱਕ ਤਾਂ ਸਾਡਾ ਐਮ ਐਲ ਏ ਹਨਾ, ਉਹ ਮੈਨੂੰ ਚੰਗਾ ਨਹੀਂ ਮੰਨਦਾ, ਕਿਉਂ ਕਿਤੇ ਨਾ ਕਿਤੇ ਬੋਲ ਪਾਉਂਦੇ ਜਜ਼ਬਾਤੀ ਹੈਗੇ।
ਅੱਛਾ, ਬਿਲਕੁਲ।
ਤੇ ਦੂਜਾ ਉਹ ਜਦੋਂ ਕੋਈ ਆ ਕੇ ਝੂਠ ਜਾ ਬੋਲਦਾ, ਚੱਕੋ ਜੀ ਇੱਕ ਕਰੋੜ ਦੇ ਤਾਂ ਮੈਂ ਕਰਤਾ, ਸੈਂਟਰ ਦਾ ਰੁਪਈਆ ਆਇਆ, ਵਿੱਤ ਦਾ ਰੁਪਈਆ ਆਇਆ ਨਾ, ਉਹ ਲੈਵਲ ਆਪਦਾ ਲਾਉਂਦੇ। ਆਪਾਂ ਲੋਕਾਂ ਨੂੰ ਦੱਸਦੇ ਨੇ ਭਾਈ ਇਹ ਸੈਂਟਰ ਦਾ ਹੈਗਾ।
ਹਾਂ
ਸਿਰਫ ਪੰਜਾਬ ਸਰਕਾਰ ਵੱਲੋਂ ਤਾਂ ਛੇ ਲੱਖ ਰੁਪਈਆ ਆਇਆ, ਉਹ ਵੀ ਜਾਣੀ ਕਿ ਮੈਨੂੰ ਤਰੀਕੇ ਨਾਲ ਲਾਉਣ ਨਹੀਂ ਦਿੱਤਾ ਗਿਆ।
ਹਾਂ
ਦੋ ਪਾਰਕ ਬਣਾਇਆ, ਕੰਮ ਚੱਲੀ ਜਾਂਦਾ, ਵਿਚਾਲੇ ਜਾਣੀ ਕਿ ਕੰਮ ਰੁਕਣ ਵਾਲਾ ਕੰਮ ਹੀ ਆ। ਪੇਮੈਂਟ ਕੋਲੋਂ ਲਾਈ ਬੈਠਾ, ਪੇਮੈਂਟਾਂ ਹੋ ਨਹੀਂ ਰਹੀਆਂ।
ਹਾਂ
ਜਿਹੜੇ ਵੀ ਕੋਈ ਸੰਬੰਧਿਤ ਅਫਸਰ ਹੁੰਦੇ ਉਹਨਾਂ ਨੂੰ ਰੋਕ ਦਿੰਦੇ ਆ ਵੀ ਆ ਲੋਹਾ ਖੇੜਾ ਵਾਲੇ ਸਰਪੰਚ ਦੀ ਸੁਣਿਓ, ਉਹਨਾਂ ਦਾ ਫੋਨ ਨਾ ਚੱਕਿਓ। ਆਹ ਚੀਜ਼ਾਂ ਕਰਕੇ ਬਈ ਹੁਣ ਜੇ ਮੈਂ ਜਿੱਤ ਜੂੰਗਾ, ਜਿੱਤ ਕੇ ਮੈਂ ਕੰਮ ਨਾ ਕਰਵਾਇਆ, ਫਿਰ ਕੀ ਫਾਇਦਾ ਲੋਕਾਂ ਤੋਂ ਗਾਲਾਂ ਖਾਣ ਦਾ ਨਾ।
ਅੱਛਾ। ਸੋ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਹੈਗਾ ਮੰਨ ਲਾ ਬੇਸਿਕਲੀ ਜੇ ਸਰਪੰਚ ਦੁਖੀ ਹੋਏ ਪਏ ਆ ਤੇ ਆਮ ਲੋਕਾਂ ਦਾ ਹਾਲ ਕੀ ਹੋਣਾ, ਹੈਨਾ। ਤੇ ਆਖਰ ਤੇ ਬਾਈ ਮੋਦੀ ਬਣੂ ਜਾਂ ਇੰਡੀਆ ਜਿਹੜਾ ਗੱਠਜੋੜ ਬਣੂ, ਕੀ ਲੱਗਦਾ ਵੈਸੇ?
ਹਾਂਜੀ, ਨਹੀਂ ਇਹ ਤਾਂ ਇਹ ਤਾਂ ਕਲੀਅਰ ਹੈ ਬਈ ਮੋਦੀ ਬਣੂ, ਪਹਿਲਾਂ ਨਾਲੋਂ ਜ਼ਿਆਦਾ ਬਹੁਮਤ ਤੇ ਬਣੂਗਾ, ਕਿਉਂਕਿ ਆਪਣੇ ਪੰਜਾਬ 'ਚੋਂ ਹੀ ਆਪਾਂ ਲੱਗਦੇ ਹਾਂ ਨਾ। ਬਾਹਰਲੇ ਜਿਵੇਂ ਯੂਪੀ ਵਗੈਰਾ ਹੋ ਗਏ, ਹਰਿਆਣਾ ਵਗੈਰਾ ਹੋ ਗਏ, ਇੱਥੇ ਤਾਂ ਸੀਟਾਂ ਕੱਢਣਗੇ, ਬਹੁਤ ਜ਼ਿਆਦਾ ਕੱਢਣਗੇ।
ਤੇ ਜੇ ਬਣ ਗਿਆ ਤੇ ਜਿਵੇਂ ਲੋਕਾਂ ਦਾ ਖਾਸ਼ਾ ਯਾਰ ਵੀ ਪੰਜਾਬ ਨੂੰ ਖਤਮ ਹੋ ਜੂ, ਇਦਾਂ ਹੋ ਜੂ, ਕੀ ਲੱਗਦਾ? ਤੇ ਐਵੇਂ ਹੀ ਰੌਲਾ ਹੀ ਹੈ।
ਬਈ ਰੌਲੇ ਹੀ ਆ, ਸਾਰੀਆਂ ਸਰਕਾਰੀਆਂ ਆਪਣੀਆਂ ਤਾਂ ਵੈਰੀ ਨੇ, ਕੋਈ ਆਪਣੇ ਪੱਖ ਦਾ ਨਹੀਂ ਹੈ। ਪੰਜਾਬ ਹਿਤੈਸ਼ੀ ਕੋਈ ਵੀ ਨਹੀਂ ਅੱਜ ਦੀ ਘੜੀ ਜੇ ਆਪਾਂ ਦੇਖੀਏ।
ਤੇ ਇੱਕ
ਸੈਂਟਰ ਵੀ ਵਾਧੂ ਰੁਪਈਆ ਦੇ ਰਿਹਾ ਹੈਗਾ, ਪਰ ਉਹ ਸਹੀ ਤਰੀਕੇ ਨਾਲ ਲੱਗ ਨਹੀਂ ਰਿਹਾ।
ਮਤਲਬ ਤੁਸੀਂ ਮੰਨਦੇ ਹੋ ਕਿ ਇਦਾਂ ਨਹੀਂਗਾ ਵੀ ਸੈਂਟਰ ਗਵਰਨਮੈਂਟ ਪੈਸਾ ਦਿੰਦੀ ਹੈ, ਹੈਨਾ? ਜੇ ਦੇਖਿਆ ਜਾਵੇ,
ਦੰਦੀ ਫੁੱਲ ਦਿੰਦੀ ਆ, ਸਾਰਾ ਪੈਸਾ ਹੀ ਸੈਂਟਰ ਦਾ ਬਈ, ਨਰੇਗਾ ਸੈਂਟਰ ਦੀ ਹੈਗੀ, ਜਿਹੜੇ ਵਿੱਤ ਆਏ ਨੇ ਉਹ ਸੈਂਟਰ ਦੇ ਨੇ। ਇਹ ਤਾਂ ਪੰਜਾਬ ਵਾਲੇ ਆਪਦਾ ਲੈਵਲ ਲਾ ਦਿੰਦੇ ਆ।
ਜੇ ਮੈਂ ਗੱਲ ਕਰਾਂ ਤੇ ਕਈ ਕਹਿੰਦੇ ਵੀ ਸੈਂਟਰ ਧੱਕਾ ਕਰਦਾ, ਇਹ ਸਾਡੀ ਝੂਠ ਹੋਈ ਗੱਲ ਸਰਪੰਚ ਕੋਲੇ ਨੇ। ਜਿਹੜੀਆਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਵਾ ਸਾਰੀਆਂ ਉਹਨਾਂ ਦੀਆਂ ਸਾਰੀਆਂ ਸੜਕ
ਸੱਠ ਸੱਠ ਪਰਸੈਂਟ ਸੱਠ ਪਰਸੈਂਟ ਪ੍ਰਧਾਨ ਮੰਤਰੀ ਯੋਜਨਾ 'ਚ ਸੈਂਟਰ ਦਾ ਹੁੰਦਾ, ਚਾਲੀ ਪੰਜਾਬ ਦਾ।
ਸੈਂਟਰ ਦਾ ਹੋ ਗਿਆ, ਹੈਨਾ, ਚਾਲੀ ਪੰਜਾਬ ਦਾ ਹੋ ਗਿਆ, ਸੜਕਾਂ ਬਣ ਗਈਆਂ, ਉਦੋਂ ਬਿਨਾਂ ਸੈਂਟਰ ਦੀ ਹੈ।
ਹਾਂਜੀ ਹਾਂ, ਨਰੇਗਾ ਸੌ ਪਰਸੈਂਟ ਹੀ ਸੈਂਟਰ ਦੀ ਹੈ।
ਤੇ ਜਿਹੜੇ ਵਾਟਰ ਬਾਕਸ ਬਣਿਆ ਉਹ ਮਤਲਬ ਸ਼ਾਇਦ ਵਰਲਡ ਬੈਂਕ ਦੇ ਆ, ਜਿਹੜਾ ਹੈਗਾ ਜਿਹੜੇ ਨਵੇਂ ਬਣੇ ਸੀ ਸੈਂਟਰ ਦਾ, ਮਤਲਬ ਸੈਂਟਰ ਪੈਸਾ ਦਿੰਦੀ ਹੈ ਪੰਜਾਬ ਤੋਂ, ਲੱਗਦਾ ਨਹੀਂ ਸਮਾਰ ਕੇ ਕਈ ਥਾਵਾਂ ਤੇ
ਹਾਂ, ਤੇ ਉਹ ਸੈਂਟਰ ਦੇ ਅਧੀਨ ਹੀ ਆ ਗਏ ਬਈ ਹਨਾ। ਹਾਂ ਸੈਂਟਰ, ਹਾਂ ਲੱਗਦਾ ਨਹੀਂ ਤੁਸੀਂ। ਹੁਣ ਬਈ ਸਾਡੇ ਸੀਚੇਵਾਲ ਮਾਡਲ ਛੱਪੜ ਬਣਾਇਆ ਨਾ, ਪੈਂਤੀ ਲੱਖ ਰੁਪਈਆ ਆਇਆ ਸੈਂਟਰ ਵੱਲੋਂ, ਲੱਗਿਆ ਉਹ ਤੇ ਸਾਰਾ ਪੱਚੀ ਪੱਚੀ ਹੈਗਾ, ਦਸ ਲੱਖ ਉਰਾਂ ਪਰਾਂ ਜੀ ਹੋ ਗਿਆ।
ਜੀ,
ਜੇ ਹੁਣ ਬੋਲ ਦਿਆਂਗੇ ਫਿਰ ਉਹੀ ਗੱਲਾਂ ਵੈਰ ਵਿਰੋਧ ਵਾਲੇ ਗੱਲ ਪੈਂਦੀ ਨਹੀਂ।
ਫਿਰ ਗਾਲ ਪੈਂਦੇ ਆ ਲੋਕ।
ਲੋਕ ਸਗੋਂ ਮੇਰੇ ਤੇ ਇਲਜ਼ਾਮ ਲਾ ਰਹੇ ਨੇ, ਸਾਡੇ ਗੇਟ ਦਾ ਆਇਆ ਦਸ ਲੱਖ ਰੁਪਈਆ ਸੈਂਟਰ ਵੱਲੋਂ।
ਅੱਛਾ,
ਹੁਣ ਪਿੰਡ ਵਾਲੇ ਕਹਿੰਦੇ ਜੀ ਤਾਂ ਚਾਰ ਲੱਖ ਹੀ ਲੱਗਿਆ ਹੈਗਾ। ਮੈਂ ਕਿਹਾ ਤੁਸੀਂ ਇਨਕੁਆਇਰੀ ਕਰੋ, ਠੇਕੇਦਾਰ ਨੇ ਕੰਮ ਕੀਤਾ, ਪੰਚਾਇਤੀ ਰਾਜ 'ਚ ਕੀਤਾ ਹੈਗਾ।
ਹਾਂ
ਸਾਡੇ ਐਮ ਐਲ ਏ ਸਾਹਿਬ ਆਏ, ਸਰਪੰਚ ਨੂੰ ਬੁਲਾਓ, ਸਰਪੰਚ ਨੂੰ ਬੁਲਾਓ, ਉਹ ਦੱਸੂ ਕਿੱਥੇ ਲੱਗੇ ਨੇ। ਵੀ ਪੰਚਾਇਤੀ ਰਾਜ ਰਾਹੀਂ ਕੰਮ ਕੀਤਾ, ਸਰਪੰਚ ਕੀ ਦੱਸੂਗਾ?
ਹੂੰ
ਹੁਣ ਕਿਤੇ ਨਾ ਕਿਤੇ ਚਾਹੇ ਅਫਸਰ ਕਰ ਗਏ, ਚਾਹੇ ਠੇਕੇਦਾਰ ਕਰ ਗਏ, ਚਾਹੇ ਕੋਈ ਹੋਰ ਕਰ ਗਿਆ, ਇਲਜ਼ਾਮ ਸਰਪੰਚ ਤੇ ਆ ਜਾਂਦਾ ਹੈਗਾ।
ਬਿਲਕੁਲ। ਤੇ ਜਿਹੜਾ ਆਪਾਂ ਗੱਲ ਕਰੀਏ ਬਾਈ, ਜੇ ਜੇ ਤੁਸੀਂ ਮੰਨਦੇ ਹੋ ਰਾਹੁਲ ਗਾਂਧੀ ਨੂੰ ਮੋਦੀ ਦੇ ਕੱਦ ਦਾ ਲੀਡਰ, ਜੇ ਮੋਦੀ ਦੇ ਮੰਨ ਲਾ ਇੱਕ ਇਹ ਮੋਦੀ ਦਾ ਮਤਲਬ ਇਦਾਂ ਹੁਣ ਕੌਡੀ ਪਾਉਂਦਾ ਫਿਰਦਾ ਵੀ ਇੱਕ ਪਾਸੇ ਕੱਲਾ ਤੇ ਬਾਕੀ ਜਾਫ ਲੈਣ ਸਾਰੀ,
ਨਹੀਂ ਜਮੀ ਨਹੀਂ ਬਈ। ਹਾਂ ਹਾਂ ਬਈ, ਇਹ ਤਾਂ ਇਹ ਤਾਂ ਇਹ ਮੰਨੋ ਵੀ ਕੋਈ ਹੈ ਹੀ ਨਹੀਂ, ਬਰਾਬਰ ਨਹੀਂ ਹੈਗਾ, ਤਾਂ ਮੋਦੀ ਸਾਹਿਬ ਆਇਆ ਨਾ।
ਮਤਲਬ ਬਾਈ ਇਹ ਨਾ ਸਮਝੋ ਕਿ ਅਸੀਂ ਕੋਈ ਮੋਦੀ ਦੇ ਗੁਣ ਗਾਉਣੇ, ਪਰ ਮੋਦੀ ਦਾ
ਪਰ ਜਿੱਤੂ ਇਹਦਾ ਕਲੀਅਰ ਆ ਬਈ ਹਨਾ, ਹੁਣ ਨਹੀਂ ਤਾਂ ਚਾਰ ਤਰੀਕ ਨੂੰ ਪਤਾ ਹੀ ਲੱਗ ਜੂਗਾ ਕਿਹਨੇ ਜਿੱਤਣਾ।
ਬਿਲਕੁਲ। ਇੱਕ ਗੱਲ ਹੋਰ ਆ ਸਰਪੰਚਾ ਯਾਰ, ਵੀ ਜਿਸ ਤਰ੍ਹਾਂ ਦੋ ਚੀਜ਼ਾਂ ਤੋਂ ਮੈਂ ਪੁੱਛ ਹੀ ਲਵਾਂ, ਇੱਕ ਗੱਲ ਮੈਂ ਭੁੱਲ ਜਾਣਾ, ਮੈਂ ਇਕੱਠੇ ਹੀ ਪੁੱਛਣਾ, ਤੂੰ ਆਪੇ ਬਾਈ ਜਵਾਬ ਦੇਣੇ। ਇੱਕ ਤਾਂ ਜਿਹੜੇ ਹਿਸਾਬ ਨਾਲ ਐਤਕੀ ਲੀਡਰਾਂ ਨੇ ਪਾਰਟੀਆਂ ਬਦਲੀਆਂ, ਚਾਹੇ ਆਪਾਂ ਇੱਥੇ ਕਿਹੜਾ ਬਿੱਟੂ ਸੀਗਾ ਇਧਰੋਂ ਇੱਧਰ ਜਾ,
ਇਹ ਤਾਂ ਬਈ ਲੀਡਰ ਆਪਾਂ ਬਸਰਮੀ ਮੰਨੀ ਜਾਂਦੇ ਆ ਵੀ ਆਪਾਂ ਕਿਸੇ ਪਾਰਟੀ 'ਚ ਨਾ ਜਾਈਏ। ਪਰਸੋਂ ਚੌਥੇ ਇੱਕ ਵਾਇਰਲ ਹੋਈ ਫੋਟੋ, ਇੱਕ ਪੱਗ ਵਾਲਾ ਮੁੰਡਾ ਸੀ, ਉਹ ਪਹਿਲਾਂ ਤਾਂ ਸ਼ਾਇਦ ਕਾਂਗਰਸ ਨਾਲ ਖੜਾ ਹਨਾ, ਦੂਜੀ ਫੋਟੋ ਪਤਾ ਨਹੀਂ ਕਾਹਦੇ ਨਾਲ, ਲੋਕ ਉਹਨੂੰ ਥੱਲੇ ਗਾਲਾਂ ਕੱਢੀ ਜਾਣ ਕਮੈਂਟਾਂ 'ਚ ਵੀ ਇਹਦਾ ਸਟੈਂਡ ਨਹੀਂ ਐ ਨਹੀਂ। ਉਹ ਮੈਂ ਕਿਹਾ ਯਾਰ ਸਟੈਂਡ ਤਾਂ ਤੁਹਾਡੇ ਲੀਡਰਾਂ ਦਾ ਵੀ ਨਹੀਂ, ਉਹਨਾਂ ਨੂੰ ਕਿਉਂ ਨਹੀਂ ਗਾਲਾਂ ਕੱਢਦੇ ਬਈ ਹਨਾ। ਤੁਸੀਂ ਇੱਕ ਨੋਰਮਲ ਬੰਦਾ, ਜੇ ਮੇਰੇ ਵਰਗਾ ਪਿੰਡ 'ਚ ਕੋਈ ਲੀਡਰ ਆ ਗਿਆ, ਆਪਾਂ ਉਹਦੇ ਲਈ ਜਾ ਕੇ ਖੜਨਾ, ਕੀ ਮਾੜਾ ਕਰਤਾ, ਉਹਨੂੰ ਕਿਉਂ ਗਾਲਾਂ ਕੱਢਦੇ ਹੋ ਤੁਸੀਂ? ਲੀਡਰਾਂ ਨੂੰ ਗਾਲਾਂ ਕੱਢੋ ਜਿਹੜੇ ਹੱਥ ਨੂੰ ਪਾਰਟੀ ਬਦਲ ਦਿੰਦੇ ਹੈਗੇ।
ਤੇ ਦੂਜੀ ਗੱਲ ਇਹ ਆ ਯਾਰ, ਦੇਖੋ ਕਿੰਨਾ ਲੋਕਾਂ ਨੂੰ ਬੁੱਧੂ ਬਣਾਇਆ। ਪੰਜਾਬ ਦੇ ਵਿੱਚ ਆਮ ਆਦਮੀ ਤੇ ਕਾਂਗਰਸ ਖਿਲਾਫ ਲੜ ਰਹੇ ਆ, ਪੂਰੇ ਇੰਡੀਆ 'ਚ ਇਕੱਠੇ ਆ, ਚੰਡੀਗੜ੍ਹ 'ਚ ਵੀ ਇਕੱਠੇ ਆ।
ਹੂੰ ਹੂੰ
ਯਾਰ ਮੰਨ ਲੈ ਬਹਿਣਾ ਤਾਂ ਇਹਨਾਂ ਨੇ ਇੱਕੋ ਬੈਂਚਾਂ ਤੇ ਹੀ ਹੈ, ਫਿਰ ਜਾ ਕੇ ਫਿਰ ਇੱਥੇ ਕਾਹਦੇ ਵਾਸਤੇ ਵੋਟਾਂ, ਕੀ ਸਿਸਟਮ ਹੈ?
ਇਹ ਤਾਂ ਇਕੱਠੇ ਇਕੱਠੀ ਨੇ ਬਈ, ਬਸ ਆਪਣਾ ਸਵਾਦ ਲੈਂਦੇ ਨੇ, ਆਪਾਂ ਸਵਾਦ ਦੇਈ ਜਾਂਦੇ ਹੈਗੇ।
ਮੈਨੂੰ ਲੱਗਦਾ ਇਹ ਆਏ ਆ ਬਈ, ਜਿਵੇਂ ਮੈਂ ਤੇ ਬਾਈ ਗੱਲ ਹੱਥ ਕਹਿੰਦਾ, ਮੈਂ ਕਹਣਾ ਆਪਾਂ ਨੂੰ ਤਾਂ ਜ਼ੁਕਰਬਰਗ ਦਾ ਕਿਤੇ ਬੁੱਤ ਬੁੱਤ ਲਾਉਣਾ ਚਾਹੀਦਾ।
ਹੂੰ ਧੰਨਵਾਦ ਕਰਨਾ ਚਾਹੀਦਾ, ਧੰਨਵਾਦ ਕਰਨਾ ਚਾਹੀਦਾ।
ਜੇ ਜ਼ੁਕਰਬਰਗ ਨਾ ਅੱਧਾ ਪੰਜਾਬ ਮੈਂ ਕਹਣਾ ਬਈ ਜਿਹੜਾ ਹੈਗਾ ਬੇਰੁਜ਼ਗਾਰੀ ਨਾਲ ਲੜਦਾ ਫਿਰਦਾ। ਮੈਂ ਤੁਹਾਨੂੰ ਦੱਸਦਾ ਵੀ ਜਿੰਨੇ ਵੀ ਭਾਈ ਕੋਈ ਮਰਜ਼ੀ ਪਾਰਟੀ ਦੇ ਲੀਡਰ ਆ ਤੇ ਜਿਹੜੀ ਮਰਜ਼ੀ ਪਾਰਟੀ ਆ, ਉੱਤੇ ਸਾਰੇ ਲਗਭਗ ਇੱਕ ਹੀ ਹੈ, ਹੈਨਾ?
ਹਾਂਜੀ ਹਾਂਜੀ, ਸਵਾਲ ਕਰੋ ਬਾਈ ਹਨਾ, ਲੀਡਰਾਂ ਨੂੰ ਪੁੱਛੋ ਕਿਉਂ ਨਹੀਂ ਕੰਮ ਹੋ ਰਹੇ। ਹੁਣ ਸਾਡੇ ਪਿੰਡ 'ਚ ਆਇਆ ਇੱਕ ਲੀਡਰ, ਉਹ ਵੀਡੀਓ ਬਣਾਉਣਾ ਆਪਾਂ ਸਿੱਖਿਆ ਨਾ ਵੀਡੀਓ ਬਣਾਉਣੀ, ਜਦੋਂ ਕੋਈ ਮੋਬਾਈਲ ਕੱਢਦਾ ਪੁਲਿਸ ਵਾਲੇ ਨੇ ਆ ਕੇ ਮੋਬਾਈਲ ਖੋਲਿਆ, ਕਹਿੰਦੇ ਜੀ ਵੀਡੀਓ ਨਹੀਂ ਬਣਾਉਣੀ, ਐ ਨਹੀਂ ਕਰਨੀ।
ਅੱਛਾ,
ਵੀ ਤੁਸੀਂ ਸਵਾਲ ਪੁੱਛਣੇ ਸਿੱਖਿਆ, ਸਾਨੂੰ ਪੁੱਛ ਪੁੱਛਣ ਕਿਉਂ ਨਹੀਂ ਦਿੰਦੇ?
ਨਾਲੇ ਤੁਸੀਂ ਤਾਂ ਕਿਹਾ ਵੀ ਸਰਕਾਰੀ ਮੁਲਾਜ਼ਮ ਦੀ ਬਣਾਇਆ ਕਰੋ, ਤੁਹਾਡੇ ਐਮਐਲਏ ਦੀ ਨਹੀਂ ਬਣਾ ਸਕਦੇ।
ਹਾਂ ਸਾਡੇ ਤਾਂ ਬਈ ਜਲੂਸ ਨਿਕਲਿਆ, ਮੀਤ ਹਜ਼ਾਰ ਤੇ ਅਮਨ ਅਰੋੜਾ ਜੀ ਆਏ ਸੀ, ਵੀਡੀਓ ਨਹੀਂ ਬਣਾਉਣ ਦਿੱਤੀ ਮੁੰਡਿਆਂ ਨੂੰ।
ਅੱਛਾ, ਦੇਖ ਲਓ ਬਈ, ਜਿਹੜੀਆਂ ਮੰਨ ਲਾ ਉਹੀ ਗੱਲ ਆ, ਕਹਿੰਦਾ ਵੀ
ਭਾਈ ਇਹ ਚੀਜ਼ਾਂ ਤੋਂ ਅੱਕੇ ਹੋਏ ਹਨਾ, ਤਾਂਹੀਓ ਘਰੇ ਬਹਿ ਗਏ। ਨਹੀਂ ਪਹਿਲਾਂ ਪਿਛਲੀ ਵਾਰ ਦੋ ਹਜ਼ਾਰ ਸਤਾਰਾਂ ਚ ਬਾਈ ਚ ਟਰੈਕਟਰ ਬਥੇਰੇ ਤੋੜੇ ਹੈਗੇ, ਬਾਹਲੀਆਂ ਰੈਲੀਆਂ ਕੱਢੀਆਂ, ਪੱਲਿਓਂ ਤੇਲ ਫੂਕ ਕੇ ਐਮ ਐਲ ਏ ਜਿੱਤੇ ਆਏ ਹੋਏ ਆ, ਪਰ ਸੁਣਦਾ ਸੰਦਾ ਕੋਈ ਨਹੀਂ ਹੈਗਾ। ਸਹੀ ਕੰਮਾਂ 'ਚ ਵੀ ਨਹੀਂ ਸੁਣਦਾ, ਗਲਤ ਆਪਾਂ ਕਰਨੀ ਕੀ ਹੈ ਨਾ।
ਸੋ ਭਾਈ ਪੰਜਾਬ ਦੇ ਧਰਾਤਲੀ ਹਾਲਾਤ ਇਹ ਆ, ਜੇਕਰ ਜਿਹੜਾ ਹੈਗਾ ਤੁਸੀਂ ਦੇਖ ਲਓ ਆਪਣਾ ਜੱਗੀ ਲੋਹਾ ਖੇੜਾ ਨੇ ਲਗਭਗ ਪੰਜਾਬ ਦੇ ਹਾਲਾਤਾਂ ਨੂੰ ਬਿਆਨ ਕੀਤੇ ਆ। ਬਣੇ ਰਹੋ Gurpreet kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਬਾਈ ਨੂੰ ਸਾਰੇ ਜਾਣਦੇ ਹੋ, ਜੇ ਨਹੀਂ ਜਾਣਦੇ ਤਾਂ ਜੱਗੀ ਲੋਹਾ ਖੇੜਾ ਜ਼ਰੂਰ ਸਰਚ ਕਰਿਓ ਤੇ ਜ਼ਰੂਰ ਬਾਈ ਨੂੰ ਫੋਲੋ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।